ਮੋਦੀਖਾਨਾ ਫਾਰਸੀ ਬੋਲੀ ਦਾ ਸ਼ਬਦ ਹੈ, ਜਿਹਦਾ ਅਰਥ ਹੈ ਰਾਜ ਵਿੱਚ ਪੈਦਾ ਕੀਤੀਆਂ ਰਸਤਾਂ ਨੂੰ ਵਾਜਬ ਮੁੱਲ ਤੇ ਜ਼ਰੂਰਤ ਅਨੁਸਾਰ ਆਮ ਲੋਕਾਂ ਤੱਕ ਪਹੁੰਚਾਉਣਾ। ਸੁਲਤਾਨਪੁਰ ਉਸ ਸਮੇਂ ਵਪਾਰ ਦਾ ਇੱਕ ਬਹੁਤ ਵੱਡਾ ਕੇਂਦਰ ਹੁੰਦਾ ਸੀ। ਇਸ ਸ਼ਹਿਰ ਵਿੱਚ ਬੱਤੀ ਬਾਜ਼ਾਰ ਤੇ ਪੰਜ ਹਜ਼ਾਰ ਦੁਕਾਨਾਂ ਸਨ। ਉਸ ਵਕਤ ਦੀਆਂ ਕੀਮਤਾਂ ਦਾ ਅੰਦਾਜ਼ਾ ਕੁਝ ਕੁ ਜਿਣਸਾਂ ਤੋਂ ਲੱਗ ਸਕਦਾ ਹੈ। ਕਣਕ ਅੱਠ ਆਨੇ ਦੀ ਮਣ ਯਾਨੀ ਚਾਲੀ ਸੇਰ ਤੇ ਚੌਲ ਦਸ ਆਨੇ ਦੇ ਮਣ, ਘਿਓ ਸਾਢੇ ਤਿੰਨ ਰੁਪਏ ਮਣ ਹੁੰਦਾ ਸੀ। ਬੇਬੇ ਨਾਨਕੀ ਜੀ ਦੇ ਪਤੀ ਭਾਈਆ ਜੈ ਰਾਮ ਜੀ ਨਵਾਬ ਦੇ ਦੀਵਾਨ ਯਾਨੀ ਕਿ ਮਾਲ ਅਫਸਰ ਵਜੋਂ ਤਾਇਨਾਤ ਸਨ। ਜਿੰਨੀ ਦੇਰ ਉਹ ਉੱਥੇ ਕੰਮ ਕਰਦੇ ਰਹੇ, ਗੁਰੂ ਸਾਹਿਬ ਨੇ ਬਹੁਤ ਵਧੀਆ ਉੱਤਮ ਤਰੀਕੇ ਦਾ ਪ੍ਰਬੰਧ ਕੀਤਾ। ਫਾਲਤੂ ਖਰਚਿਆਂ ਦੇ ਉੱਤੇ ਰੋਕ ਲਾ ਦਿੱਤੀ। ਕੁਝ ਘਰਾਂ ਵਿੱਚ ਮੁਫਤ ਜਾਂਦਾ ਰਾਸ਼ਨ ਬੰਦ ਕਰ ਦਿੱਤਾ। Punjab ਚੌਵੀ X ਸੱਤ T V ਦੇ ਸਾਰੇ ਦਰਸ਼ਕਾਂ ਦਾ ਕਰਦੇ ਹਾਂ ਸਵਾਗਤ। ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਅਸੀਂ ਡਾਕਟਰ ਰਣਜੀਤ ਸਿੰਘ ਹੋਰਾਂ ਦਾ ਲਿਖਿਆ ਲੇਖ, ਜਿਹਨੂੰ ਹਰਪਾਲ ਸਿੰਘ ਪੰਨੂ ਨੇ ਅਨੁਵਾਦ ਕੀਤਾ ਪੰਜਾਬੀ ਵਿੱਚ, ਉਹ ਹੈ ਮੋਦੀਖਾਨਾ ਦੇ ਸੰਬੰਧ ਵਿੱਚ। ਮੋਦੀਖਾਨਾ ਦੇ ਬਾਰੇ ਅਸੀਂ ਗੁਰੂ ਨਾਨਕ ਨਾਲ ਸੰਬੰਧਿਤ ਬਹੁਤ ਕਹਾਣੀਆਂ ਸੁਣਦੇ ਹਾਂ। ਉਹਦੇ ਬਾਰੇ ਇਹ ਛੋਟਾ ਜਿਹਾ ਜਿਹੜਾ ਹੈ ਮਿਡਲ, ਉਹ ਤੁਹਾਡੀ ਸੇਵਾ 'ਚ ਕਰ ਰਹੇ ਹਾਂ ਪੇਸ਼। ਮੋਦੀਖਾਨਾ ਫਾਰਸੀ ਬੋਲੀ ਦਾ ਸ਼ਬਦ ਹੈ, ਜਿਹਦਾ ਅਰਥ ਹੈ ਰਾਜ ਵਿੱਚ ਪੈਦਾ ਕੀਤੀਆਂ ਰਸਤਾਂ ਨੂੰ ਵਾਜਬ ਮੁੱਲ ਤੇ ਜ਼ਰੂਰਤ ਅਨੁਸਾਰ ਆਮ ਲੋਕਾਂ ਤੱਕ ਪਹੁੰਚਾਉਣਾ। ਤੇਰਾਂ ਸੌ ਬੱਤੀ ਈਸਵੀ ਵਿੱਚ Punjab ਦੇ ਸੂਬੇਦਾਰ ਮੁਹੰਮਦ ਖਾਨ ਦੇ ਬੇਟੇ ਸੁਲਤਾਨ ਖਾਨ ਨੇ ਆਪਣੇ ਨਾਮ ਉੱਪਰ ਸੁਲਤਾਨਪੁਰ ਵਸਾਇਆ ਸੀ। ਦਿੱਲੀ ਦੇ ਬਾਦਸ਼ਾਹ ਇਬਰਾਹੀਮ ਲੋਧੀ ਨੇ ਦੌਲਤ ਖਾਨ ਨੂੰ Punjab ਦਾ ਸੂਬੇਦਾਰ ਥਾਪਿਆ। ਅਕਬਰਨਾਮਾ ਅਨੁਸਾਰ ਦਿੱਲੀ ਤੋਂ ਲਾਹੌਰ ਜਾਣ ਦਾ ਸ਼ਾਹ ਰਾਹ ਸੁਲਤਾਨਪੁਰ ਦੇ ਕੋਲੋਂ ਦੀ ਲੰਘਿਆ ਕਰਦਾ ਸੀ। ਸੁਲਤਾਨਪੁਰ ਉਸ ਸਮੇਂ ਵਪਾਰ ਦਾ ਇੱਕ ਬਹੁਤ ਵੱਡਾ ਕੇਂਦਰ ਹੁੰਦਾ ਸੀ। ਇਸ ਸ਼ਹਿਰ ਵਿੱਚ ਬੱਤੀ ਬਾਜ਼ਾਰ ਤੇ ਪੰਜ ਹਜ਼ਾਰ ਦੁਕਾਨਾਂ ਸਨ। ਪ੍ਰਮੁੱਖ ਸਰਾਫਾ ਬਾਜ਼ਾਰ, ਪਸਾਰਖਾਨਾ, ਅਦਿਲੰਬੀਆ, ਫਰੋਸ਼ਾ ਬਾਜ਼ਾਰ ਆਦਿਕ ਸਨ। ਫਰੋਸ਼ਾ ਬਾਜ਼ਾਰ ਦੇਸੀ ਘਿਓ, ਦੇਸੀ ਦਵਾਈਆਂ ਦੇ ਵਪਾਰ ਦਾ ਭਾਰੀ ਕੇਂਦਰ ਸੀ। ਖੁਸ਼ਰੋਮੀ ਹਲਵਾਈਆਂ ਦਾ ਬਾਜ਼ਾਰ ਸੀ। ਇਬਰੇਸ਼ਨ ਬਜਾਜਾਂ ਦਾ ਬਾਜ਼ਾਰ ਸੀ, ਜਿੱਥੇ ਕੱਪੜੇ ਦਾ ਵਪਾਰ ਹੁੰਦਾ ਸੀ। ਇਸ ਤਰ੍ਹਾਂ ਅਨੇਕਾਂ ਕਾਰੋਬਾਰ ਦੀਆਂ ਇਹ ਮੰਡੀਆਂ ਸਨ। ਉਸ ਵਕਤ ਦੀਆਂ ਕੀਮਤਾਂ ਦਾ ਅੰਦਾਜ਼ਾ ਕੁਝ ਕੁ ਜਿਣਸਾਂ ਤੋਂ ਲੱਗ ਸਕਦਾ ਹੈ। ਕਣਕ ਅੱਠ ਆਨੇ ਦੀ ਮਣ ਯਾਨੀ ਚਾਲੀ ਸੇਰ ਤੇ ਚੌਲ ਦਸ ਆਨੇ ਦੇ ਮਣ, ਘਿਓ ਸਾਢੇ ਤਿੰਨ ਰੁਪਏ ਮਣ ਹੁੰਦਾ ਸੀ। ਵਧੀਆ ਕਿਸਮ ਦਾ ਸੂਤੀ ਕੱਪੜਾ ਤਿੰਨ ਰੁਪਈਏ ਦਾ ਤੀਹ ਗਜ ਮਿਲ ਜਾਂਦਾ ਸੀ। ਉਸ ਵੇਲੇ ਦੇ Punjab ਵਿੱਚ ਚੱਲਦੀ ਕਰੰਸੀ ਦਾ ਨਾਮ ਬਹਿਲੋਲੀ ਦਿਨਾਰ ਸੀ। ਇਸ ਵਪਾਰਕ ਕੇਂਦਰ ਵਿੱਚ ਨਵਾਬ ਦੌਲਤ ਖਾਂ ਦਾ ਮੋਦੀਖਾਨਾ ਮੌਜੂਦ ਸੀ।
ਇਸ ਮੋਦੀਖਾਨੇ ਵਿੱਚ ਖੇਤੀ ਉਤਪਾਦਾਂ ਦੀ ਖਰੀਦ ਵੇਚ ਹੁੰਦੀ ਸੀ। ਟੈਕਸਾਂ ਦੀ ਉਗਰਾਹੀ ਤੇ ਮੁਲਾਜ਼ਮਾਂ ਨੂੰ ਤਨਖਾਹਾਂ ਜਿਣਸਾਂ ਦੇ ਰੂਪ ਵਿੱਚ ਲਈਆਂ ਦਿੱਤੀਆਂ ਜਾਂਦੀਆਂ ਸਨ। ਅੱਜ ਦੇ ਮੁਹਾਵਰੇ 'ਚ ਇਹਨੂੰ state the food and food and supply ਵਿਭਾਗ ਕਹਿ ਸਕਦੇ ਹਾਂ। ਬੇਬੇ ਨਾਨਕੀ ਜੀ ਦੇ ਪਤੀ ਭਾਈਆ ਜੈ ਰਾਮ ਜੀ ਨਵਾਬ ਦੇ ਦੀਵਾਨ ਯਾਨੀ ਕਿ ਮਾਲ ਅਫਸਰ ਵਜੋਂ ਤਾਇਨਾਤ ਸਨ। ਨਵਾਬ ਦੌਲਤ ਖਾਨ ਨੇ ਭਾਈ ਜੈ ਰਾਮ ਜੀ ਨੂੰ ਮੋਦੀਖਾਨੇ ਦਾ ਵਾਜਬ ਪ੍ਰਬੰਧ ਲੱਭਣ ਲਈ ਜ਼ਿੰਮੇਵਾਰੀ ਸੌਂਪੀ। ਇਸ ਫਰਜ਼ ਦੀ ਪੂਰਤੀ ਹਿੱਤ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੇ ਨਾਮ ਦੀ ਸਿਫਾਰਿਸ਼ ਕੀਤੀ। ਨਵਾਬ ਨੇ ਮਹਾਰਾਜ ਦੀ ਇੰਟਰਵਿਊ ਲਈ ਪੁੱਛਿਆ, ਕਿੰਨੀ ਤਲੀਮ ਹਾਸਲ ਕੀਤੀ ਹੈ? ਗੁਰੂ ਸਾਹਿਬ ਨੇ ਦੱਸਿਆ, ਜੀ ਤੁਰਕੀ ਜਾਣਦਾ ਹਾਂ, ਹਿੰਦਕੀ ਜਾਣਦਾ ਹਾਂ, ਵਹੀ ਖਾਤੇ ਦਾ ਪੂਰਾ ਗਿਆਨ ਹੈ, ਯਾਨੀ ਕਿ ਫਾਰਸੀ, ਹਿੰਦੀ ਅਤੇ ਲੇਖਾ ਜੋਖਾ ਯਾਨੀ ਕਿ ਅਕਾਊਂਟੈਂਸੀ, ਇਹ ਸਾਰਾ ਕੁਝ ਉਹਨਾਂ ਨੂੰ ਆਉਂਦਾ ਸੀ। ਗੁਰੂ ਜੀ ਨੂੰ ਮੋਦੀ ਮੁੱਖ ਪ੍ਰਬੰਧਕ ਥਾਪ ਦਿੱਤਾ ਗਿਆ। ਜਿੰਨੀ ਦੇਰ ਉਹ ਉੱਥੇ ਕੰਮ ਕਰਦੇ ਰਹੇ, ਗੁਰੂ ਸਾਹਿਬ ਨੇ ਬਹੁਤ ਵਧੀਆ ਉੱਤਮ ਤਰੀਕੇ ਦਾ ਪ੍ਰਬੰਧ ਕੀਤਾ। ਫਾਲਤੂ ਖਰਚਿਆਂ ਦੇ ਉੱਤੇ ਰੋਕ ਲਾ ਦਿੱਤੀ। ਕੁਝ ਘਰਾਂ ਵਿੱਚ ਮੁਫਤ ਜਾਂਦਾ ਰਾਸ਼ਨ ਬੰਦ ਕਰ ਦਿੱਤਾ। ਫਾਲਤੂ ਸਿਪਾਹੀ ਜਿਹੜੇ ਸੀ ਉਹ ਦਿੱਲੀ ਭੇਜ ਦਿੱਤੇ। ਮੋਦੀਖਾਨਾ ਮੁਨਾਫੇ ਵਿੱਚ ਜਾਣ ਲੱਗ ਪਿਆ। ਭਾਈ ਮਿਹਰਬਾਨ ਵਾਲੀ ਜਨਮ ਸਾਖੀ ਵਿੱਚ ਲਿਖਿਆ ਹੈ ਕਿ ਗੁਰੂ ਸਾਹਿਬ ਤੋਂ ਪਹਿਲੇ ਅਧਿਕਾਰੀ ਦਸ ਫੀਸਦੀ ਹਿੱਸਾ ਕੱਟ ਕੇ ਰਾਸ਼ਨ ਦਿਆ ਕਰਦੇ ਸਨ, ਜਿਸ ਨਾਲ ਜਨਤਾ ਨਾਰਾਜ਼ ਸੀ। ਮੋਦੀਖਾਨੇ ਦਾ ਲੇਖਾਕਾਰ ਮੁਨੀਮ ਭਵਾਨੀ ਦਾਸ ਹੁੰਦਾ ਸੀ। ਗੁਰੂ ਜੀ ਉਸ ਪਾਸ ਸਾਰਾ ਹਿਸਾਬ ਕਿਤਾਬ ਲਿਖਵਾ ਦਿੰਦੇ। ਗਰੀਬ ਲੋਕ ਲੋੜਵੰਦਾਂ ਨੂੰ ਜਿਹੜਾ ਰਾਸ਼ਨ ਮੁਫਤ ਦੇ ਦਿੰਦੇ, ਉਹ ਉਹਨਾਂ ਦੀ ਆਪਣੀ ਨਿਸ਼ਚਿਤ ਤਨਖਾਹ ਦਾ ਹਿੱਸਾ ਹੋਇਆ ਕਰਦਾ ਸੀ। ਗੁਰੂ ਸਾਹਿਬ ਦਾ ਜੱਸ ਹੋਣਾ ਹੀ ਸੀ। ਭ੍ਰਿਸ਼ਟ ਅਫਸਰ ਜਿਹੜੇ ਸੀਗੇ ਉਹਨਾਂ ਦੀ ਕਮਾਈ ਵੀ ਬੰਦ ਹੋ ਗਈ ਅਤੇ ਉਹ ਜਿਹੜੇ ਆ ਉਹ ਨਾਰਾਜ਼ ਹੋਣੇ ਸ਼ੁਰੂ ਹੋ ਗਏ। ਗੁਰੂ ਜੀ ਦੀ ਸ਼ਿਕਾਇਤ ਉਹਨਾਂ ਨੇ ਰਾਏ ਕੋਲ ਜਾ ਕੇ ਕਰ ਦਿੱਤੀ। ਨਾਨਕ ਜਿਹੜਾ ਆ, ਉਹਨਾਂ ਕਿਹਾ ਸ਼ਿਕਾਇਤ ਵਿੱਚ ਕਿ ਨਾਨਕ ਜਿਹੜਾ ਆ ਮੋਦੀਖਾਨੇ ਨੂੰ ਉਜਾੜ ਰਿਹਾ, ਕਿਉਂਕਿ ਉਹ ਲੋਕਾਂ ਨੂੰ ਮੁਫਤ ਹੀ ਰਾਸ਼ਨ ਦੇਈ ਜਾਂਦਾ ਹੈ। ਇਸ ਕਰਕੇ ਨਵਾਬ ਨੇ ਲੇਖੇ ਦੀ ਪੜਤਾਲ ਕਰਨ ਦਾ ਹੁਕਮ ਜਿਹੜਾ ਉਹ ਦਿੱਤਾ, ਹੁਕਮ ਦੇ ਦਿੱਤਾ। ਤਿੰਨ ਦਿਨ ਗੁਰੂ ਸਾਹਿਬ ਜੀ ਨੂੰ ਨਜ਼ਰਬੰਦ ਵੀ ਕਰ ਦਿੱਤਾ ਗਿਆ ਤਾਂ ਕਿ ਹਿਸਾਬ ਕਿਤਾਬ ਵਿੱਚ ਕੋਈ ਦਖਲਅੰਦਾਜ਼ੀ ਨਾ ਹੋ ਸਕੇ। ਤਿੰਨਾਂ ਦਿਨਾਂ ਦੀ ਪੜਤਾਲ ਤੋਂ ਪਿੱਛੋਂ ਹਿਸਾਬ ਕਿਤਾਬ ਇਹ ਨਿਕਲਿਆ ਕਿ ਗੁਰੂ ਸਾਹਿਬ ਨੇ ਸਰਕਾਰ ਪਾਸੋਂ ਤਿੰਨ ਸੌ ਇੱਕੀ ਬਹਿਲੋਲੀ ਦਿਨਾਰ ਲੈਣੇ ਸਨ। ਗੁਰੂ ਜੀ ਨੂੰ ਰਿਹਾ ਕਰਕੇ ਨਵਾਬ ਨੇ ਬਕਾਇਆ ਪੈਸੇ ਲੈ ਕੇ ਜਾਣ ਲਈ ਕਿਹਾ ਤਾਂ ਗੁਰੂ ਜੀ ਨੇ ਕਿਹਾ ਕਿ ਲੋੜਵੰਦਾਂ ਨੂੰ ਦੇ ਦਿਓ, ਪੁੰਨਦਾਨ ਦੀ ਖੁਸ਼ੀ ਦਾ ਤੁਹਾਨੂੰ ਵੀ ਪਤਾ ਲੱਗੇ। ਇਸ ਘਟਨਾ ਤੋਂ ਪਿੱਛੋਂ ਗੁਰੂ ਜੀ ਨੇ ਮੋਦੀਖਾਨੇ ਦੀ ਨੌਕਰੀ ਛੱਡ ਦਿੱਤੀ। ਅੱਜ ਦੀਆਂ ਸਰਕਾਰਾਂ ਤੇ ਵਪਾਰੀ ਗੁਰੂ ਜੀ ਤੋਂ ਅਸੀਸ ਲੈ ਕੇ ਜੇ ਯੋਗ ਮੁੱਲ, ਯੋਗ ਵਜਨ ਤੇ ਯੋਗ ਗੁਣਵੱਤਾ ਦਾ ਅਸੂਲ ਅਪਣਾ ਲੈਣ ਤਦ ਮਨੁੱਖਤਾ ਦਾ ਕਲਿਆਣ ਹੋ ਸਕਦਾ ਹੈ। ਇਹ ਸੀ ਜੀ ਮੋਦੀਖਾਨੇ ਨਾਲ ਸੰਬੰਧਿਤ ਇੱਕ ਲੇਖ ਜਿਹੜਾ ਡਾਕਟਰ ਰਣਜੀਤ ਸਿੰਘ ਨੇ ਲਿਖਿਆ ਸੀ ਤੇ ਹਰਪਾਲ ਸਿੰਘ ਪੰਨੂ ਹੋਰਾਂ ਨੇ ਇਹਨੂੰ ਅਨੁਵਾਦ ਕੀਤਾ ਸੀ। ਤੁਹਾਡਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।